ਸਾਥੀਓ, ਮੇਰੇ ਵੱਲੋਂ ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਹੁਤ ਹੀ ਅਹਿਮ ਮੁੱਦੇ ਤੇ ਆਪ ਸਭ ਦੇ ਸਨਮੁਖ ਹੋਇਆ ਹਾਂ। ਮੈਨੂੰ ਪਿਛਲੇ ਇੱਕ ਦੋ ਦਿਨਾਂ ਤੋਂ ਮੀਡੀਆ ਦੇ ਰਾਹੀਂ ਪਤਾ ਚੱਲ ਰਿਹਾ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਪੰਜਾਬ ਦੌਰੇ ਤੇ ਕੱਲ੍ਹ ਆ ਰਹੇ ਹਨ, ਪੰਜਾਬ ਦੇ ਹਾਲਾਤਾਂ ਨੂੰ ਦੇਖਣ ਦੇ ਲਈ, ਜੋ ਪਿਛਲੇ ਸਾਡੇ ਪੱਚੀ ਛੱਬੀ ਦਿਨਾਂ ਤੋਂ ਹੜ੍ਹਾਂ ਦੀ, ਫਲੱਡ ਦੀ ਮਾਰ ਪੂਰੇ ਪੰਜਾਬ ਨੂੰ ਪਈ ਹੈ। ਮੈਂ ਇਸ ਮੌਕੇ ਤੇ ਉਹਨਾਂ ਨੂੰ ਜਿੱਥੇ ਜੀ ਆਇਆਂ ਆਖਦਾ ਹਾਂ, ਉੱਥੇ ਹੀ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਦੇਖਣ ਦੇ ਲਈ ਆਪਣਾ ਇਹ ਦੌਰਾ ਨਿਸ਼ਚਿਤ ਕੀਤਾ ਹੈ। ਪਰ ਮੈਂ ਇੱਕ ਬੇਨਤੀ ਤੇ ਅਪੀਲ ਵੀ ਉਹਨਾਂ ਨੂੰ ਕਰਨੀ ਚਾਹਾਂਗਾ ਕਿ ਇਹ ਦੌਰਾ ਸਿਰਫ ਇਕੱਲਾ ਅਖਬਾਰਾਂ ਦੀਆਂ ਖਬਰਾਂ ਤੱਕ, ਵੀਡੀਓ ਬਣਾਉਣ ਤੱਕ ਜਾਂ ਫੋਟੋਆਂ ਖਿੱਚਣ ਤੱਕ ਨਾ ਰਹਿ ਜਾਵੇ, ਕਿ ਜੋ ਪੰਜਾਬ ਦਾ ਬਣਦਾ ਹੱਕ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ, ਕਿ ਜੋ ਸਾਡਾ ਪਿਛਲਾ ਸੱਠ ਹਜ਼ਾਰ ਕਰੋੜ ਪੰਜਾਬ ਦਾ ਬਕਾਇਆ ਖੜ੍ਹਾ ਹੈ, ਜਿਵੇਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਲੈਟਰ ਲਿਖ ਕੇ ਉਹਨਾਂ ਤੋਂ ਇਹ ਜਾਰੀ ਕਰਨ ਦਾ ਲਈ ਕਿਹਾ ਹੈ, ਉਸੇ ਤਰ੍ਹਾਂ ਉਹ ਜਾਰੀ ਕਰਕੇ ਕੱਲ੍ਹ ਜਾਣ। ਔਰ ਜੋ ਇਹ ਹੜ੍ਹਾਂ ਦੀ, ਫਲੱਡ ਦੀ ਮਾਰ ਸਾਨੂੰ ਪੂਰੇ ਪੰਜਾਬੀਆਂ ਨੂੰ ਪਈ ਹੈ, ਉਸ ਦੇ ਲਈ ਵੀਹ ਹਜ਼ਾਰ ਕਰੋੜ ਦਾ ਪੈਕੇਜ ਕੱਲ੍ਹ ਨੂੰ ਪੰਜਾਬ ਵਾਸੀਆਂ ਨੂੰ ਸਮਰਪਿਤ ਕਰਕੇ ਜਾਣ। ਸੋ ਇਸ ਤਰ੍ਹਾਂ ਨਾ ਹੋਵੇ ਕਿ ਜਿਵੇਂ ਕਿ ਪਿਛਲੇ ਦਿਨੀਂ ਦੇਸ਼ ਦੇ ਖੇਤੀਬਾੜੀ ਮਿਨਿਸਟਰ ਸ਼੍ਰੀ ਸ਼ਿਵਰਾਜ ਚੌਹਾਨ ਜੀ ਆਏ ਔਰ ਆਪਣੀਆਂ ਫੋਟੋਆਂ ਖਿਚਾ ਕੇ ਜਾਂ ਵੀਡੀਓ ਬਣਾ ਕੇ ਜਾਂ ਝੋਨੇ 'ਚ ਵੜ ਕੇ ਫੋਟੋ ਕਰਾ ਕੇ ਚਲੇ ਗਏ, ਕਿ ਇਸ ਤਰ੍ਹਾਂ ਨਾ ਉਹ ਕਰਕੇ ਜਾਣ ਕੱਲ੍ਹ। ਔਰ ਜੋ ਸਾਡਾ ਪੰਜਾਬ ਦਾ ਹੱਕ, ਭਾਵੇਂ ਆਰਡੀਐਫ ਦੀ ਗ੍ਰਾਂਟ ਦੀ ਗੱਲ ਕਰ ਲਈਏ, ਭਾਵੇਂ ਹੈਲਥ ਦੀ ਗੱਲ ਕਰ ਲਈਏ ਜਾਂ ਜੀਐਸਟੀ ਦੀ ਗੱਲ ਕਰ ਲਈਏ, ਉਹ ਵੀ ਪੰਜਾਬ ਦਾ ਜੋ ਬਣਦਾ ਹੱਕ ਪੰਜਾਬ ਨੂੰ ਦੇ ਕੇ ਜਾਣ। ਔਰ ਜੋ ਪਿਛਲੇ ਦਿਨੀਂ ਸਭ ਤੋਂ ਵੱਡਾ ਇਹਨਾਂ ਨੇ ਫਰਮਾਨ ਇੱਕ ਜਾਰੀ ਕੀਤਾ ਹੈ, ਗ੍ਰਾਮੀਣ ਸੜਕ ਯੋਜਨਾ ਦੇ ਸਾਡੇ ਸਾਢੇ ਅੱਠ ਸੌ ਕਰੋੜ ਰੁਪਏ ਰੋਕੇ ਹਨ, ਉਹ ਵੀ ਪੰਜਾਬ ਦੇ ਲਈ ਜਾਰੀ ਕਰਕੇ ਜਾਣ। ਸੋ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਕਦੀ ਕਿਸੇ ਤੋਂ ਮੰਗਦਾ ਨਹੀਂ, ਪੰਜਾਬੀ ਕਿਸੇ ਤੋਂ ਮੰਗਦਾ ਨਹੀਂ। ਭਾਵੇਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਲਈਏ ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀ ਹੈ। ਭਾਵੇਂ ਗ੍ਰੀਨ ਹਰੀ ਕ੍ਰਾਂਤੀ ਦੀ ਗੱਲ ਕਰ ਲਈਏ, ਪੰਜਾਬ ਨੇ ਮੋਹਰੀ ਹੋ ਕੇ ਆਪਣਾ ਰੋਲ ਅਦਾ ਕੀਤਾ ਹੈ। ਭਾਵੇਂ ਦੇਸ਼ ਨੂੰ ਅੰਨ ਦੇਣ ਦੀ ਗੱਲ ਕਰ ਲਈਏ, ਤਾਂ ਵੀ ਪੰਜਾਬੀਆਂ ਨੇ ਪੰਜਾਬ ਦੇਸ਼ ਨੂੰ ਸਭ ਤੋਂ ਵੱਧ ਅੰਨ ਦਿੱਤਾ ਹੈ। ਸੋ ਮੈਂ ਇਹੀ ਬੇਨਤੀ ਤੇ ਅਪੀਲ ਕਰਾਂਗਾ ਕਿ ਕੱਲ੍ਹ ਜਦੋਂ ਮਾਨਯੋਗ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹਨ, ਉਹ ਪੰਜਾਬ ਆਉਣ ਤਾਂ ਪੰਜਾਬ ਦੀਆਂ ਆਸਾਂ ਤੇ ਪੂਰਾ ਉਤਰ ਕੇ ਪੰਜਾਬ ਦੀਆਂ ਜਿੰਨੀਆਂ ਵੀ ਜੋ ਮੰਗਾਂ ਹਨ, ਜੋ ਹੱਕ ਹਨ, ਉਹ ਪੰਜਾਬ ਨੂੰ ਦੇ ਕੇ ਜਾਣ। ਬਹੁਤ ਬਹੁਤ ਧੰਨਵਾਦ ਜੀ।